ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੀਕੇ ਦਾ ਅੱਡਾ ਕਮਿਊਨਿਟੀ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਇਸ ਵੀਡੀਓ ਵਿੱਚ ਆਪਾਂ ਅੱਜ ਸ਼ਤਰੰਜ ਬੋਰਡ ਬਾਰੇ ਜਾਣਕਾਰੀ ਪ੍ਰਾਪਤ ਕਰਾਂਗੇ। ਦੋਸਤੋ, ਇਹ ਹੈ ਸ਼ਤਰੰਜ ਬੋਰਡ। ਇਸ ਦਾ ਆਕਾਰ ਵਰਗਾਕਾਰ ਹੁੰਦਾ ਹੈ। ਇਸ ਵਿੱਚ ਕੁੱਲ 54 ਡੱਬੇ ਹੁੰਦੇ ਹਨ। 32 ਡੱਬੇ ਗੂੜ੍ਹੇ ਹੁੰਦੇ ਹਨ ਤੇ 32 ਫਿੱਕੇ ਹੁੰਦੇ ਹਨ। ਗੂੜ੍ਹੇ ਡੱਬਿਆਂ ਨੂੰ ਡਾਰਕ ਸਕੁਏਅਰਸ ਤੇ ਫਿੱਕੇ ਡੱਬਿਆਂ ਨੂੰ ਲਾਈਟ ਸਕੁਏਅਰਸ ਕਿਹਾ ਜਾਂਦਾ ਹੈ। ਇਹਨਾਂ ਦੀਆਂ 8 ਲੇਟਵੀਆਂ ਲਾਈਨਾਂ ਹੁੰਦੀਆਂ ਹਨ ਤੇ 8 ਖੜਵੀਆਂ ਲਾਈਨਾਂ ਹੁੰਦੀਆਂ ਹਨ। ਲੇਟਵੀਆਂ ਲਾਈਨਾਂ ਨੂੰ A ਤੋਂ H ਤੱਕ ਮਾਰਕ ਕੀਤਾ ਜਾਂਦਾ ਹੈ ਤੇ ਖੜਵੀਆਂ ਲਾਈਨਾਂ ਨੂੰ 1 ਤੋਂ 8 ਤੱਕ ਮਾਰਕ ਕੀਤਾ ਜਾਂਦਾ ਹੈ। ਸ਼ਤਰੰਜ ਬੋਰਡ ਨੂੰ ਦੋਸਤੋ ਇਸ ਤਰ੍ਹਾਂ ਰੱਖਿਆ ਜਾਂਦਾ ਹੈ ਕਿ ਚਿੱਟਾ ਡੱਬਾ, ਮਤਲਬ ਕਿ ਲਾਈਟ ਸਕੁਏਅਰ, ਆਪਣੇ ਸੱਜੇ ਪਾਸੇ ਆਵੇਗਾ ਅਤੇ ਜਿਹੜਾ ਗੂੜ੍ਹਾ ਡੱਬਾ ਹੈ, ਮਤਲਬ ਕਿ ਡਾਰਕ ਸਕੁਏਅਰ, ਉਹ ਆਪਣੇ ਖੱਬੇ ਪਾਸੇ ਆਵੇਗਾ। ਆਓ ਹੁਣ ਆਪਾਂ ਸ਼ਤਰੰਜ ਦੇ pieces, ਜਿਨ੍ਹਾਂ ਨੂੰ ਪੰਜਾਬੀ ਵਿੱਚ ਡੀਪੀਆਂ ਕਹਿ ਦਿੰਦੇ ਹਾਂ, ਬਾਰੇ ਜਾਣਕਾਰੀ ਪ੍ਰਾਪਤ ਕਰਾਂਗੇ। ਸ਼ਤਰੰਜ ਦੋ ਖਿਡਾਰੀਆਂ ਵਿਚਾਲੇ ਖੇਡੀ ਜਾਂਦੀ ਹੈ। ਦੋਵਾਂ ਕੋਲ 16-16 ਪੀਸ ਹੁੰਦੇ ਹਨ। ਇੱਕ ਖਿਡਾਰੀ ਕੋਲ ਚਿੱਟੇ ਪੀਸ ਹੁੰਦੇ ਹਨ ਅਤੇ ਦੂਸਰੇ ਖਿਡਾਰੀ ਕੋਲ ਕਾਲੇ ਪੀਸ ਹੁੰਦੇ ਹਨ। ਆਓ ਹੁਣ ਆਪਾਂ ਇਹਨਾਂ ਪੀਸਾਂ ਦੇ ਨਾਮ ਜਾਣਦੇ ਹਾਂ। ਦੋਸਤੋ, ਇਹਨਾਂ ਨੂੰ ਪਿਆਦੇ ਕਿਹਾ ਜਾਂਦਾ ਹੈ। ਇੱਕ ਖਿਡਾਰੀ ਕੋਲ 8 ਪਿਆਦੇ ਹੁੰਦੇ ਹਨ। ਇਹਨਾਂ ਨੂੰ ਦੂਸਰੀ ਲਾਈਨ ਵਿੱਚ ਰੱਖਿਆ ਜਾਂਦਾ ਹੈ। ਇਹ ਹੈ ਜੀ ਹਾਥੀ। ਦੋਵਾਂ ਖਿਡਾਰੀਆਂ ਕੋਲ ਦੋ ਦੋ ਹਾਥੀ ਹੁੰਦੇ ਹਨ। ਇਹਨਾਂ ਨੂੰ ਸ਼ਤਰੰਜ ਬੋਰਡ ਦੇ ਬਿਲਕੁਲ ਖੂੰਜਿਆਂ ਵਿੱਚ ਰੱਖਿਆ ਜਾਂਦਾ ਹੈ। ਇਸ ਤੋਂ ਅਗਲਾ ਪੀਸ ਆ ਜੀ ਘੋੜਾ। ਦੋਵਾਂ ਖਿਡਾਰੀਆਂ ਕੋਲ ਇੱਕ ਘੋੜਾ। ਖਿਡਾਰੀਆਂ ਕੋਲ ਦੋ ਦੋ ਘੋੜੇ ਹੁੰਦੇ ਹਨ ਅਤੇ ਇਹਨਾਂ ਨੂੰ ਹਾਥੀਆਂ ਦੇ ਬਿਲਕੁਲ ਨਾਲ ਵਾਲੇ ਡੱਬੇ ਵਿੱਚ ਰੱਖਿਆ ਜਾਂਦਾ ਹੈ। ਇਸ ਤੋਂ ਅਗਲਾ ਪੀਸ ਆ ਜੀ ਤਿਰਛਾ। ਦੋਵਾਂ ਖਿਡਾਰੀਆਂ ਕੋਲ ਦੋ ਦੋ ਤਿਰਛੇ ਹੁੰਦੇ ਹਨ। ਇਹਨਾਂ ਨੂੰ ਘੋੜਿਆਂ ਦੇ ਬਿਲਕੁਲ ਨਾਲ ਵਾਲੇ ਡੱਬਿਆਂ ਵਿੱਚ ਰੱਖਿਆ ਜਾਂਦਾ ਹੈ। ਸ਼ਤਰੰਜ ਦਾ ਅਗਲਾ ਪੀਸ ਹੈ ਜੀ ਰਾਣੀ। ਇਸ ਨੂੰ ਤਿਰਛੇ ਦੇ ਨਾਲ ਵਾਲੇ ਡੱਬੇ ਵਿੱਚ ਰੱਖਿਆ ਜਾਂਦਾ ਹੈ। ਚਿੱਟੀ ਰਾਣੀ ਨੂੰ ਚਿੱਟੇ ਡੱਬੇ ਵਿੱਚ, ਮਤਲਬ ਉਹ ਲਾਈਟ ਸਕੁਏਅਰ ਵਿੱਚ, ਅਤੇ ਕਾਲੀ ਰਾਣੀ ਨੂੰ ਗੂੜ੍ਹੇ ਡੱਬੇ ਵਿੱਚ, ਮਤਲਬ ਡਾਰਕ ਸਕੁਏਅਰ ਵਿੱਚ ਰੱਖਿਆ ਜਾਂਦਾ ਹੈ। ਇਸ ਤੋਂ ਬਾਅਦ ਦੋਸਤੋ ਆਪਾਂ ਸ਼ਤਰੰਜ ਦੇ ਰਾਜੇ ਬਾਰੇ ਜਾਣਦੇ ਹਾਂ। ਦੋਵਾਂ ਖਿਡਾਰੀਆਂ ਕੋਲ ਇੱਕ ਇੱਕ ਰਾਜਾ ਹੁੰਦਾ ਹੈ। ਚਿੱਟਾ ਰਾਜਾ ਗੂੜ੍ਹੇ ਡੱਬੇ ਵਿੱਚ ਰੱਖਿਆ ਜਾਂਦਾ ਹੈ ਅਤੇ ਕਾਲਾ ਰਾਜਾ ਚਿੱਟੇ ਡੱਬੇ ਵਿੱਚ ਰੱਖਿਆ ਜਾਂਦਾ ਹੈ। ਰਾਜੇ ਨੂੰ ਰਾਣੀ ਦੇ ਬਿਲਕੁਲ ਨਾਲ ਵਾਲੇ ਡੱਬੇ ਵਿੱਚ ਰੱਖਿਆ ਜਾਂਦਾ ਹੈ। ਦੋਸਤੋ, ਇਹ ਸੀ ਸ਼ਤਰੰਜ ਬੋਰਡ ਅਤੇ ਉਸ ਦੇ pieces ਬਾਰੇ ਆਮ ਜਾਣਕਾਰੀ। ਜੇ ਤੁਸੀਂ ਡਿਟੇਲ ਵਿੱਚ ਜਾਣਨਾ ਚਾਹੁੰਦੇ ਹੋ ਜਾਂ ਸ਼ਤਰੰਜ ਖੇਡਣੀ ਸਿੱਖਣਾ ਚਾਹੁੰਦੇ ਹੋ ਤਾਂ ਜੀਕੇ ਦਾ ਅੱਡਾ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ। ਧੰਨਵਾਦ ਜੀ।